ਇਹਨੂੰ ਕਮਲ ਦਾ ਫੁੱਲ ਕਹਿੰਦੇ ਸਰ, ਔਰ ਇਹਦੀ ਵਿਕ- ਅ, ਜਿਹੜੀ ਸੇਲ ਹੈ ਸਰ, ਬਹੁਤ ਜ਼ਿਆਦਾ ਵਾ ਔਰ ਲੋਕ ਇਹਦੀ ਡਿਮਾਂਡ ਵੀ ਬਹੁਤ ਕਰਦੇ ਆ। ਤਾਂ ਲੋਕ ਇਹਨੂੰ ਖੋਲ ਕੇ ਨਾ, ਇਸ ਪੱਤਿਆਂ ਨੂੰ ਖੋਲ ਕੇ ਮਾਂ ਲక్ష్ਮੀ ਦੇ ਅੱਗੇ ਜੋਤ ਜਗਾ ਕੇ ਰੱਖਦੇ ਆ ਔਰ ਇਹਨੂੰ ਛੋਟੇ ਜਿਹੇ ਕੋਟਰ- ਕਟੋਰੇ ਦੇ ਵਿੱਚ ਪਾਣੀ ਦੇ ਵਿੱਚ ਲਗਾ ਕੇ ਰੱਖਦੇ ਆ।
ਜਦੋਂ ਗੁਲਾਬ ਦੇ ਫੁੱਲ ਅਸੀਂ ਰੱਖਦੇ ਹਾਂ, ਉਹ ਬਹੁਤ ਮਹਿਕ ਅਤੇ ਸੁੰਦਰਤਾ ਪ੍ਰਤੀਕ ਹੁੰਦੇ ਆ।
ਉਹਦੇ ਕਸਟਮਰ ਨੇ ਸਾਨੂੰ ਆਰਡਰ ਦਿੱਤਾ ਵੀ ਅਸੀਂ ਮਾਂ ਲక్ష్ਮੀ ਨੂੰ ਇੰਨਾ ਕੁ ਫੁੱਲਾਂ ਨਾਲ ਸਜਾਣਾ, ਕਸਟਮਰ ਦੀ ਇੰਨੀ ਅੱਛੀ ਆਸਥਾ ਵੀ ਸਾਡੀ ਜ਼ਿੰਦਗੀ ਵੀ ਫੁੱਲਾਂ ਵਰਗੀ ਹੋ ਜੇ। ਸਰ, ਗੁਲਾਬ ਦੀ ਇੱਕ ਪਹਿਚਾਣ ਆਪਣੀ ਹੈ, ਕਿਉਂਕਿ ਗੁਲਾਬ ਦੀ ਜਿਹੜੀ ਮਹਿਕ ਹੈ ਤੇ ਜਿਹਨੂੰ ਆਪਾਂ ਫਰੈਗਨੈਂਸ ਕਹਿ ਦਿੰਦੇ ਆ, ਸੁੰਦਰਤਾ ਵਾ, ਜਿਹਨੂੰ ਆਪਾਂ ਕਹਿ ਸਕਦੇ ਗੁਰਾਂ ਪੀਰਾਂ ਨੂੰ ਸਾਰੇ ਗੁਲਾਬ ਦੇ ਫੁੱਲ ਚੜ੍ਹਦੇ ਆ। ਵੀ ਅਸੀਂ ਪ੍ਰਮਾਤਮਾ ਨੂੰ ਮੰਨਾਂਗੇ, ਸਾਡੇ ਬੱਚੇ ਅਵੇਅਰਨੈਸ 'ਚ ਆਉਣਗੇ ਔਰ ਨਸ਼ਿਆਂ ਤੋਂ ਮੁਕਤ ਵੀ ਤਾਂ ਹੀ ਹੋਣਗੇ ਜੇ ਅਸੀਂ ਪ੍ਰਮਾਤਮਾ ਦਾ ਧਿਆਨ ਲਾਵਾਂਗੇ। ਅਸੀਂ ਹੁਣ ਮਾਂ ਦੁਰਗਾ ਦੇ ਚਰਨਾਂ ਦੇ ਵਿੱਚ ਫਲਾਵਰ ਵੇਚ ਰਹੇ ਹਾਂ। ਸਾਰੇ ਫੁੱਲ ਬੜੇ ਹੀ ਭਗਵਾਨ ਨੂੰ ਪਿਆਰੇ ਨੇ ਜੀ, ਚਾਹੇ ਗੇਂਦੇ ਦਾ ਫੁੱਲ ਹੈ ਜੀ, ਚਾਹੇ ਗੁਲਾਬ ਹੈ, ਚਾਹੇ ਚਮੇਲੀ ਹੈ, ਚਾਹੇ ਗੁਲਦੌਦੀ ਹੈ, ਚਾਹੇ ਕੋਈ ਵੀ ਫੁੱਲ ਹੈ। ਪਰ ਜਿਹੜਾ
ਪਿਛਲੀ ਦੀਵਾਲੀ ਕਿਸ ਤਰ੍ਹਾਂ ਤੇ ਹੁਣ ਦੀਵਾਲੀ ਕਿਸ ਤਰ੍ਹਾਂ?
ਪਿਛਲੀ ਦੀਵਾਲੀ ਤਾਂ ਬਹੁਤ ਵਧੀਆ ਸੀ। ਐਤਕੀਂ ਹਜੇ ਕੁਛ ਨਜ਼ਰ ਨਹੀਂ ਆ ਰਿਹਾ, ਬਾਕੀ ਕੱਲ੍ਹ ਪਤਾ ਲੱਗੇਗਾ ਜੀ ਕੀ ਮਾਹੌਲ ਹੈ ਕੀ ਨਹੀਂ।
ਦੀਪਾਵਲੀ ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦਿਖਾਈ ਦੇ ਰਿਹਾ ਵਾ ਤੇ ਉੱਥੇ ਹੀ ਜੇਕਰ ਗੱਲ ਕਰੀਏ ਪੂਜਾ ਦੀ, ਦੀਪਾਵਲੀ ਦੇ ਦਿਨ ਅਸੀਂ ਅ, ਸ਼ਾਮ ਦੇ ਵੇਲੇ ਮਾਂ ਲక్ష్ਮੀ ਜੀ, ਗਣੇਸ਼ ਜੀ ਦੀ ਅਤੇ ਵਿਸ਼ਨੂੰ ਭਗਵਾਨ ਜੀ ਦੀ ਅ, ਪੂਜਾ ਕਰਦੇ ਹਾਂ ਤੇ ਉਸ ਦੇ ਵਿੱਚ ਅਸੀਂ ਫੁੱਲਾਂ ਦਾ ਜ਼ਰੂਰ ਵਰਤੋਂ ਕਰਦੇ ਹਾਂ। ਤੇ ਅੱਜ ਮੈਂ ਤੁਹਾਨੂੰ ਉਸੇ ਹੀ ਮਾਰਕੀਟ ਦੇ ਵਿੱਚ ਲੈ ਕੇ ਆਇਆ ਜਿੱਥੇ ਕਿ ਵਿਸ਼ੇਸ਼ ਤੌਰ ਤੇ ਅ, ਫੁੱਲ ਮਿਲਦੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੀ ਫੁੱਲ ਦੀ ਵੈਰਾਈਟੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਤੇ ਵੱਖ-ਵੱਖ ਤਰ੍ਹਾਂ ਦੇ ਫੁੱਲ ਇੱਥੇ ਬਣਾਏ ਜਾਂਦੇ ਨੇ ਤੇ ਉੱਥੇ ਹੀ ਅ, ਪੂਜਾ ਦੇ ਵਿੱਚ ਇਸ ਦੀ ਵਰਤੋਂ ਹੁੰਦੀ ਹੈ। ਤੇ ਹੁਣ ਇੱਥੇ ਦੇ ਜਿਹੜੇ ਅ, ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਆਖਿਰਕਾਰ ਕਿਹੋ ਜਿਹੇ ਫੁੱਲ ਮਿਲਦੇ ਨੇ। ਤੇ ਅ, ਇੱਥੇ ਵੱਖ-ਵੱਖ ਤਰ੍ਹਾਂ ਦੀ ਮਾਲਾਵਾਂ ਵੀ ਪਈਆਂ ਹੋਈਆਂ ਨੇ ਜੋ ਕਿ ਅਸੀਂ ਅਸੀਂ ਆਪਣੇ ਇਸ਼ਟ ਪ੍ਰਭੂ ਨੂੰ ਅ, ਚੜ੍ਹਾਉਂਦੇ ਹਾਂ। ਸਰ, ਕਿਸ ਤਰ੍ਹਾਂ ਦੀਆਂ ਮਾਲਾਵਾਂ ਬਣਾਈਆਂ ਜਾ ਰਹੀਆਂ ਤੁਹਾਡੇ ਵੱਲੋਂ ਤੇ ਕਿਸ ਤਰ੍ਹਾਂ ਦੇ ਫੁੱਲ ਇੱਥੇ ਅ, ਤੁਹਾਡੇ ਕੋਲ ਪਏ ਨੇ ਤੇ ਪੂਜਾ ਦੇ ਵਿੱਚ ਕਿਹੇ ਕਿਹੇ ਜਿਹੇ ਫੁੱਲ ਜਿਹੜੇ ਆ ਵਰਤੇ ਜਾਂਦੇ ਨੇ ਤੇ ਕਿਸ ਤਰ੍ਹਾਂ ਦੇ ਤਰ੍ਹਾਂ ਦਾ ਵੱਖ-ਵੱਖ ਤਰ੍ਹਾਂ ਦੀ ਵੈਰਾਈਟੀਆਂ ਤੁਹਾਡੇ ਕੋਲ ਹੈਗੀਆਂ?
ਸਭ ਤੋਂ ਪਹਿਲਾਂ ਜੀ ਤੁਹਾਨੂੰ ਜੈ ਮਾਤਾ ਦੀ ਜੀ। ਸ਼੍ਰੀ ਦੁਰਗਾ ਮਾਤਾ ਮੰਦਿਰ ਫਲਾਵਰ ਮਾਰਕੀਟ 'ਚ ਤੁਸੀਂ ਆਏ ਹੋ, ਤੁਹਾਡਾ ਸਵਾਗਤ ਹੈ ਜੀ। ਅਸੀਂ ਜੀ ਇੱਥੇ ਫਲਾਵਰ ਦਾ ਕੰਮ ਕਰਦੇ ਹਾਂ। ਸਾਰੇ ਫੁੱਲ ਬੜੇ ਹੀ ਭਗਵਾਨ ਨੂੰ ਪਿਆਰੇ ਨੇ ਜੀ, ਚਾਹੇ ਗੇਂਦੇ ਦਾ ਫੁੱਲ ਹੈ ਜੀ, ਚਾਹੇ ਗੁਲਾਬ ਹੈ, ਚਾਹੇ ਚਮੇਲੀ ਹੈ, ਚਾਹੇ ਗੁਲਦੌਦੀ ਹੈ, ਚਾਹੇ ਕੋਈ ਵੀ ਫੁੱਲ ਹੈ। ਪਰ ਜਿਹੜਾ ਸਰ ਇੱਕ ਤੁਹਾਨੂੰ ਫੁੱਲ ਦਿਖਾਉਣਾ, ਜਿਹੜਾ ਕਮਲ ਦਾ ਫੁੱਲ ਕਹਿੰਦੇ ਜਿਹਨੂੰ ਆਪਾਂ, ਉਹ ਭਗਵਾਨ ਵਿਸ਼ਨੂੰ ਜੀ ਨੂੰ ਤੇ ਮਾਂ ਲక్ష్ਮੀ ਜੀ ਨੂੰ ਬਹੁਤ ਪਿਆਰਾ ਹੈ, ਜਿਹਨੂੰ ਲੋਕ ਆਪਣੇ ਘਰਾਂ ਦੇ ਵਿੱਚ ਲਿਜਾ ਕੇ ਬਹੁਤ ਅੱਛੇ ਢੰਗ ਨਾਲ ਉਹਦੀ ਪੂਜਾ ਕਰਦੇ ਨੇ ਤੇ ਮਾਂ ਲక్ష్ਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸਰ, ਤੁਹਾਨੂੰ ਦਿਖਾਉਣਾ।
ਆ ਬਿਲਕੁਲ ਤਸਵੀਰ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਕਿਉਂਕਿ ਬਹੁਤ ਪ੍ਰਿਯ ਹੁੰਦਾ ਵਾ ਮਾਂ ਲక్ష్ਮੀ ਜੀ ਨੂੰ ਅਤੇ ਵਿਸ਼ਨੂੰ ਜੀ ਨੂੰ ਇਹ ਫੁੱਲ, ਕਮਲ ਕਮਲ ਦਾ ਫੁੱਲ ਇਸ ਨੂੰ ਕਿਹਾ ਜਾਂਦਾ ਵਾ ਜੀ।
ਸਰ, ਇਹਨਾਂ ਨੂੰ ਇਹਨੂੰ ਕਮਲ ਦਾ ਫੁੱਲ ਕਹਿੰਦੇ ਸਰ, ਔਰ ਇਹਦੀ ਵਿਕ- ਅ, ਜਿਹੜੀ ਸੇਲ ਹੈ ਸਰ, ਬਹੁਤ ਜ਼ਿਆਦਾ ਵਾ ਔਰ ਲੋਕ ਇਹਦੀ ਡਿਮਾਂਡ ਵੀ ਬਹੁਤ ਕਰਦੇ ਆ, ਕਿਉਂਕਿ ਕਹਿੰਦੇ ਮਾਂ ਲక్ష్ਮੀ ਇਹਦੇ ਇਸੀ ਫੁੱਲ ਤੇ ਵਿਰਾਜਮਾਨ ਹੁੰਦੀ ਹੈ ਔਰ ਮਾਂ ਲక్ష్ਮੀ ਜਿਹੜਾ ਆਸ਼ੀਰਵਾਦ ਦਿੰਦੀ ਹੈ, ਲੋਕਾਂ ਦੀ ਆਸਥਾ ਹੈ ਸਰ। ਔਰ ਸਭ ਤੋਂ ਵੱਡੀ ਚੀਜ਼ ਹੈ ਜੀ, ਕਮਲ ਦਾ ਫੁੱਲ ਚਿੱਕੜ 'ਚ ਹੁੰਦਾ ਔਰ ਮਾਂ ਲక్ష్ਮੀ ਨੂੰ ਇਹੀ ਤਾਂ ਪਸੰਦ ਹੈ ਜੀ। ਕਹਿੰਦੇ ਬਹੁਤ ਇਹ ਪਾਕ ਔਰ ਸਾਫ਼ ਫੁੱਲ ਹੈ ਜੀ, ਬਹੁਤ ਖੂਬਸੂਰਤ ਫੁੱਲ ਹੈ ਸਰ, ਇੱਕ ਸੌ ਅੱਠ ਪੱਤੇ ਨਾਲ ਫੁੱਲ ਹੁੰਦਾ ਸਰ ਇਹ।
ਅੱਛਾ ਸਰ, ਅ, ਕਿਸ ਤਰ੍ਹਾਂ ਦਾ ਇਹ ਫੁੱਲ ਅ, ਅ, ਉਗਦਾ ਵਾ ਤੇ ਕਿਸ ਤਰ੍ਹਾਂ ਦੀ ਇਹਦੀ ਮਹਾਨਤਾ ਹੁੰਦੀ ਹੈ ਨਾ, ਤੇ ਅਸੀਂ ਅ, ਇਹ ਕਮਲ ਦਾ ਫੁੱਲ ਹੀ ਕਿਉਂ ਘਰੇ ਲੈ ਕੇ ਜਾਂਦੇ ਹਾਂ?
ਸਰ, ਜਿੱਦਾਂ ਆਸਥਾ ਦੇ ਹਿਸਾਬ ਨਾਲ ਔਰ ਹਿੰਦੂ ਪਰਬਤ ਦੇ ਹਿਸਾਬ ਨਾਲ ਲੋਕ ਜਿੱਦਾਂ ਮੰਨਦੇ ਆ, ਮੰਨਦੇ ਆ ਰਹੇ ਆ ਆਪਣੇ, ਠੀਕ ਹੈ, ਆਪਣੇ ਸ਼ਾਸਤਰਾਂ ਦੇ ਵਿੱਚ ਵੀ ਮਾਂ ਲక్ష్ਮੀ ਨੂੰ ਤੇ ਮਾਂ ਵਿਸ਼ ਅ, ਭਗਵਾਨ ਵਿਸ਼ਨੂੰ ਜੀ ਨੂੰ ਇਹ ਜਿਹੜਾ ਕਮਲ ਦਾ ਫੁੱਲ ਬਹੁਤ ਜ਼ਿਆਦਾ ਪ੍ਰਿਯ ਹੈ। ਆਪਾਂ ਛੋਟੇ ਛੋਟੇ ਹੁੰਦੇ ਦੇਖਦੇ ਆ ਰਹੇ, ਰਮਾਇਣ ਦੇ ਵਿੱਚ ਵੀ ਦੇਖਦੇ ਆ ਰਹੇ ਹਾਂ ਔਰ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਆਪਣੇ ਮਾਂ ਬਾਪ ਨੇ ਵੀ ਆਪਾਂ ਨੂੰ ਸਿਖਾਇਆ ਵੀ ਜਿਹੜਾ ਕਮਲ ਦਾ ਫੁੱਲ ਹੈ, ਇਹ ਉਗਦਾ ਚਿੱਕੜ 'ਚ ਹੈ, ਪਰ ਇਹ ਜਿਹੜੀ ਇਹਦੀ ਸੁੰਦਰਤਾ ਔਰ ਇਹਦਾ ਪਵਿੱਤਰਪਨ ਹੈ, ਉਹ ਮਾਂ ਲక్ష్ਮੀ ਨੂੰ ਤੇ ਮ- ਭਗਵਾਨ ਵਿਸ਼ਨੂੰ ਜੀ ਨੂੰ ਬਹੁਤ ਪਸੰਦ ਹੈ, ਜਿਹਦੇ ਕਰਕੇ ਇਹ ਇਸ ਫੁੱਲ ਦੀ ਬਹੁਤ ਡਿਮਾਂਡ ਹੈ ਸਰ।
ਅੱਛਾ, ਦੇਖਿਆ ਜਾਵੇ ਨਾ ਅਸੀਂ ਕਿ ਅ, ਕਮਲ ਦਾ ਫੁੱਲ ਵੀ, ਅ, ਜਿਹੜੇ ਗੁਲਾਬ ਦੇ ਫੁੱਲ ਹੁੰਦੇ ਆ, ਉਹ ਵੀ ਬਹੁਤ ਪ੍ਰਿਯ ਹੁੰਦੇ ਨੇ। ਉਹ ਵੀ ਇੱਕ ਜਦੋਂ ਗੁਲਾਬ ਦੇ ਫੁੱਲ ਅਸੀਂ ਰੱਖਦੇ ਹਾਂ, ਉਹ ਬਹੁਤ ਮਹਿਕ ਅਤੇ ਸੁੰਦਰਤਾ ਪ੍ਰਤੀਕ ਹੁੰਦੇ ਆ, ਅ, ਮੰਦਿਰ ਦੇ ਵਿੱਚ ਖੁਸ਼ਬੂ ਖੁਸ਼ਬੂ ਹੋ ਜਾਂਦੀ। ਉਹ ਉਸ ਤਰ੍ਹਾਂ ਦੇ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਅ, ਫੁੱਲ ਹੈਗੇ ਨੇ?
ਸਰ, ਗੁਲਾਬ ਦੀ ਇੱਕ ਪਹਿਚਾਣ ਆਪਣੀ ਹੈ, ਕਿਉਂਕਿ ਗੁਲਾਬ ਦੀ ਜਿਹੜੀ ਮਹਿਕ ਹੈ ਤੇ ਜਿਹਨੂੰ ਆਪਾਂ ਫਰੈਗਨੈਂਸ ਕਹਿ ਦਿੰਦੇ ਹਾਂ, ਸੁੰਦਰਤਾ ਵਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਗੁਰਾਂ ਪੀਰਾਂ ਨੂੰ ਸਾਰੇ ਗੁਲਾਬ ਦੇ ਫੁੱਲ ਚੜ੍ਹਦੇ ਆ, ਠੀਕ ਹੈ ਜੀ। ਪਰ ਗੁਲਾਬ ਦਾ ਸਰ ਇੱਕ ਆਪਣਾ ਉਹ ਡੇਲੀ ਬੇਸ ਤੇ ਵਿਕਣ ਵਾਲਾ ਫੁੱਲ ਹੈ ਸਰ। ਇਹ ਸਾਲ ਦੇ ਵਿੱਚ ਇੱਕੋ ਹੀ ਮਹਾਰਾਜ ਹੈ ਜਿਹਨੂੰ ਕਮਲ ਦਾ ਫੁੱਲ ਕਿਹਾ ਗਿਆ। ਮੈਂ ਬਾਰ-ਬਾਰ ਕਮਲ ਦੇ ਫੁੱਲ ਦੀ ਤਾਂ ਗੱਲ ਕਰ ਰਿਹਾ ਸਰ, ਦੀਵਾਲੀ ਦੇ ਦਿਨ ਤੇ ਤੁਸੀਂ ਆਏ ਹੋ, ਕੱਲ੍ਹ ਦੀਵਾਲੀ ਹੈ ਜਿਸ ਤਰ੍ਹਾਂ, ਔਰ ਅੱਜ ਲੋਕ ਫੁੱਲ ਖਰੀਦ ਰਹੇ ਆ, ਉਹ ਜਿਹੜੀ ਡਿਮਾਂਡ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਕਮਲ ਦੇ ਫੁੱਲ ਦੀ ਹੈ ਸਰ। ਅਸੀਂ ਦੇਖੋ ਸਰ, ਇਹਨੂੰ ਕਿੱਦਾਂ ਬੱਚਿਆਂ ਵਾਂਗੂ ਸਾਂਭ ਕੇ ਰੱਖਿਆ ਹੈ, ਇਹਨੂੰ ਆਈਸ ਬਾਕਸ 'ਚ ਲਗਾ ਕੇ ਰੱਖਿਆ ਵੀ ਨਾ ਸਰ ਇਹ ਕਾਲਾ ਹੋ ਸਕੇ ਔਰ ਇਹਨੂੰ ਹਵਾ ਲੱਗੇਗੀ ਖਰਾਬ ਹੋ ਜਾਏਗਾ। ਔਰ ਜੀ।
ਅੱਛਾ, ਘ- ਘਰ ਦੇ ਵਿੱਚ ਜੇਕਰ ਇਸ ਇਸ ਨੂੰ ਅ, ਮਤਲਬ ਪੂਜਣਾ ਹੋਵੇ, ਪੂਜ ਕੇ ਉਸ ਤੋਂ ਬਾਅਦ ਰੱਖਣਾ ਹੋਵੇ, ਅ, ਕਿਸ ਤਰ੍ਹਾਂ ਰੱਖ ਸਕਦੇ ਹਾਂ? ਪਾਣੀ ਵਿੱਚ ਰੱਖ ਸਕਦੇ ਹਾਂ, ਆਈਸ ਵਿੱਚ ਰੱਖ ਸਕਦੇ ਹਾਂ, ਕਿਸ ਤਰ੍ਹਾਂ ਰੱਖ ਸਕਦੇ ਹਾਂ?
ਸਰ, ਜ਼ਿਆਦਾਤਰ ਲੋਕ ਇਹਨੂੰ ਖੋਲ ਕੇ ਨਾ, ਇਸ ਪੱਤਿਆਂ ਨੂੰ ਖੋਲ ਕੇ ਮਾਂ ਲక్ష్ਮੀ ਦੇ ਅੱਗੇ ਜੋਤ ਜਗਾ ਕੇ ਰੱਖਦੇ ਆ ਔਰ ਇਹਨੂੰ ਛੋਟੇ ਜਿਹੇ ਕੋਟਰ- ਕਟੋਰੇ ਦੇ ਵਿੱਚ ਪਾਣੀ ਦੇ ਵਿੱਚ ਲਗਾ ਕੇ ਰੱਖਦੇ ਆ, ਜਿਹਦੇ ਨਾਲ ਮਾਂ ਲక్ష్ਮੀ ਦੀ ਇੱਕ ਸੁੰਦਰਤਾ ਵੀ ਲੱਗਦੀ ਆ ਔਰ ਆਪਣੇ ਘਰ ਦੇ ਵਿੱਚ ਵੀ ਇੱਕ ਬਹੁਤ ਜ਼ਿਆਦਾ ਪੋਜ਼ੀਟਿਵਿਟੀ, ਜਿਹਨੂੰ ਕਹਿ ਸਕਦੇ ਹਾਂ ਆਪਾਂ, ਨੈਗੇਟਿਵਿਟੀ ਬਾਹਰ ਚਲੀ ਜਾਂਦੀ ਹੈ।
ਕਿਉਂਕਿ
ਜਿੱਥੇ ਰੱਬ ਦਾ ਵਾਸ ਹੁੰਦਾ ਸਰ, ਉੱਥੇ ਸਾਰਾ ਕੁਝ ਹੀ ਹੁੰਦਾ, ਮੇਰਾ ਮੰਨਣਾ।
ਬਿਲਕੁਲ, ਅ, ਇਹ ਸਾਡੇ ਨਾਲ ਸੀਗੇ ਅ, ਦੁਕਾਨਦਾਰ ਜਿਨ੍ਹਾਂ ਨੇ ਸਾਰੀ ਸਾਨੂੰ ਅ, ਅ, ਮਨੀਸ਼ ਜੀ, ਅ, ਅ, ਜਿਹੜੇ ਵਪਾਰੀ ਨੇ ਅ, ਫੁੱਲਾਂ ਦੇ, ਤੇ ਉਹਨਾਂ ਨੇ ਦੱਸਿਆ।
ਮਨੀਸ਼ ਨਾਮ।
ਤੇ ਦੂਜੇ ਪਾਸੇ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ, ਕਿਉਂਕਿ ਕੱਲ੍ਹ ਦੀਪਾਵਲੀ ਹੈ। ਕੱਲ੍ਹ ਦੀਪਾਵਲੀ ਦੇ ਅ, ਤਿਉਹਾਰ ਦੇ ਉੱਤੇ ਪੂਜਾ ਦਾ ਸਮਾਨ ਜਿਹੜਾ ਕੀ ਹੈ ਅ, ਤਿਆਰ ਕੀਤਾ ਜਾ ਰਿਹਾ ਵਾ। ਵ- ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਗੁਲਾਬ ਇੱਥੇ ਸਜਾਏ ਜਾ ਰਹੇ ਨੇ, ਬਣਾਏ ਜਾ ਰਹੇ ਨੇ, ਤੇ ਇੱਕ ਖਾਸ ਵਿਸ਼ੇਸ਼ ਪੂਜਾ ਦਾ ਸਮਾਨ ਹੈ। ਸਰ, ਇਹ ਪੂਜਾ ਦਾ ਸਮਾਨ ਹੈ ਜਾਂ ਵੈਸੇ ਅ,
ਸਰ ਸਰ ਇਹ ਮਾਂ ਲక్ష్ਮੀ ਦੇ ਜਿਹੜਾ ਸਰੂਪ ਹੈ, ਉਹਦੇ ਕਸਟਮਰ ਨੇ ਸਾਨੂੰ ਆਰਡਰ ਦਿੱਤਾ ਵੀ ਅਸੀਂ ਮਾਂ ਲక్ష్ਮੀ ਨੂੰ ਇੰਨਾ ਕੁ ਫੁੱਲਾਂ ਨਾਲ ਸਜਾਣਾ, ਕਸਟਮਰ ਦੀ ਇੰਨੀ ਅੱਛੀ ਆਸਥਾ ਵੀ ਸਾਡੀ ਜ਼ਿੰਦਗੀ ਵੀ ਫੁੱਲਾਂ ਵਰਗੀ ਹੋ ਜੇ।
ਹੂੰ
ਸਰ ਐਕਚੁਅਲੀ ਲੋਕ ਕੀ ਹੈ, ਪਰਮਾਤਮਾ ਨੂੰ ਹੁਣ ਦੁਬਾਰਾ ਮੰਨਣ ਲੱਗ ਗਏ।
ਹੂੰ
ਲੋਕਾਂ ਦੀ ਆਸਥਾ ਜਿਹੜੀ ਹੈ ਡੀਜੇ ਪਾਰਟੀਆਂ 'ਚੋਂ ਬਾਹਰ ਆ ਰਹੀ ਹੈ। ਹੁਣ ਪਰਮਾਤਮਾ ਦੀ ਕਿਰਪਾ ਹੀ ਇੰਨੀ ਹੋ ਰਹੀ ਹੈ ਲੋਕਾਂ ਦੇ, ਲੋਕ ਸੋਚ ਰਹੇ ਨੇ ਵੀ ਅਸੀਂ ਪਰਮਾਤਮਾ ਨੂੰ ਮੰਨਾਂਗੇ, ਸਾਡੇ ਬੱਚੇ ਅਵੇਅਰਨੈਸ 'ਚ ਆਉਣਗੇ ਔਰ ਨਸ਼ਿਆਂ ਤੋਂ ਮੁਕਤ ਵੀ ਤਾਂ ਹੀ ਹੋਣਗੇ ਜੇ ਅਸੀਂ ਪਰਮਾਤਮਾ ਦਾ ਧਿਆਨ ਲਾਵਾਂਗੇ। ਅਸੀਂ ਹੁਣ ਮਾਂ ਦੁਰਗਾ ਦੇ ਚਰਨਾਂ ਦੇ ਵਿੱਚ ਫਲਾਵਰ ਵੇਚ ਰਹੇ ਹਾਂ, ਠੀਕ ਹੈ ਜੀ।
ਬਿਲਕੁਲ ਸਹੀ।
ਔਰ ਤੁਸੀਂ ਵੀ ਦੇਖੋ ਸਰ ਕਿੰਨੀ ਰੌਣਕਾਂ ਲੱਗੀ ਹੈ ਬਾਜ਼ਾਰ ਦੇ ਵਿੱਚ। ਔਰ ਜਦੋਂ ਕੋਈ ਇੰਨੀ ਖੂਬਸੂਰਤ ਚੀਜ਼ਾਂ ਸਰ ਮਾਤਾ ਰਾਣੀ ਨੂੰ ਜਾਂ ਪਰਮਾਤਮਾ ਨੂੰ ਅਰਪਿਤ ਕਰਦਾ ਸਰ, ਤੇ ਪਰਮਾਤਮਾ ਵੀ ਸਰ ਉੱਦਾਂ ਦਾ ਫਲ ਦਿੰਦਾ।
ਬਿਲਕੁਲ, ਪਰਮਾਤਮਾ ਦੇ ਨਾਲ ਜੁੜੀ ਹੈ ਡੋਰ ਅ, ਬਹੁਤ ਹੀ ਅ, ਅ, ਅਦਭੁਤ ਹੁੰਦੀ ਹੈ। ਜੇਕਰ ਅਸੀਂ ਆਪਣੇ ਪ੍ਰਭੂ ਦੇ ਲਈ ਅ, ਇਹ ਸੋਹਣੀ ਸਜਾਵਟਾਂ ਕਰਾਂਗੇ ਤੇ ਅ, ਜ਼ਰੂਰ ਪ੍ਰਭੂ ਜਿਹੜੇ ਕਿ ਸਾਡੇ ਨਾਲ ਸਾਡੇ ਤੋਂ ਬਰੂ- ਜ਼ਰੂਰ ਪ੍ਰਸੰਨ ਹੋਣਗੇ। ਆ ਦੇਖ ਸਕਦੇ ਹੋ, ਵੱਖ-ਵੱਖ ਤਰ੍ਹਾਂ ਦੇ ਅ, ਲੋਕਾਂ ਦੇ ਵੱਲੋਂ ਆਰਡਰ ਦਿੱਤੇ ਗਏ ਨੇ, ਕਿਉਂਕਿ ਅ, ਦੀਪਾਵਲੀ ਦਾ ਦਿਨ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਵਾ। ਦੀਪਾਵਲੀ ਦੇ ਦਿਨ ਖੁਸ਼ੀਆਂ ਵੰਡੀਆਂ ਜਾਂਦੀਆਂ, ਮਿਠਾਈਆਂ ਵੰਡੀਆਂ ਜਾਂਦੀਆਂ, ਤਿਉਹਾਰ ਗਿਫਟ ਵੰਡੇ ਜਾਂਦੇ ਨੇ ਤੇ ਹਰ ਇੱਕ ਪ- ਇਨਸਾਨ ਨੂੰ ਜਿਹੜਾ ਇਸ ਦੀਵਾਲੀ ਦੀਪਾਵਲੀ ਦਾ ਚਾਅ ਹੁੰਦਾ ਵਾ। ਤੇ ਤੁਹਾਨੂੰ ਦੂਜੇ ਪਾਸੇ ਵੀ ਲੈ ਚੱਲਦੇ ਹਾਂ। ਦੂਜੇ ਪਾਸੇ ਵੀ ਜਿਹੜੀਆਂ ਅ, ਦੁਕਾਨਾਂ ਜ਼ਰੂਰ ਸਜੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਉੱਥੇ ਜਾ ਕੇ ਵੀ ਤੁਹਾਨੂੰ ਇਹ ਫੁੱਲਾਂ ਦੀ ਜ਼ਰੂਰ ਵੈਰਾਈਟੀ ਦਿਖਾਵਾਂਗੇ। ਤੇ ਅ, ਵੱਖ-ਵੱਖ ਤਰ੍ਹਾਂ ਦੇ ਅ, ਗੁਲਾਬ ਦੇ ਫੁੱਲ ਹੋ ਗਏ, ਗੇਂਦੇ ਦੇ ਫੁੱਲ ਹੋ ਗਏ, ਅਨੇ ਹੋਰ ਪ੍ਰਕਾਰ ਦੇ ਫੁੱਲ ਹੋ ਗਏ। ਮੇਰੇ ਨਾਲ ਇਸ ਵਕਤ ਪ੍ਰਧਾਨ ਜੀ ਨੇ ਮਾਰਕੀਟ ਦੇ। ਪ੍ਰਧਾਨ ਜੀ, ਕਿਸ ਤਰ੍ਹਾਂ ਦੀਆਂ ਰੌਣਕਾਂ ਨੇ ਬਾਜ਼ਾਰ ਦੇ ਵਿੱਚ ਤੇ ਹੁਣ ਕਿਸ ਤਰ੍ਹਾਂ ਦੀ ਦੀਪਾਵਲੀ ਦੇ ਅ, ਪੂਜਾ ਨੂੰ ਲੈ ਕੇ ਅ, ਇੱਥੇ ਅ, ਫੁੱਲ ਦੀ ਖਰੀਦਦਾਰੀ ਕੀਤੀ ਜਾ ਰਹੀ?
ਖਰੀਦਦਾਰੀ ਤਾਂ ਜੀ ਕੱਲ੍ਹ ਨੂੰ ਹੀ ਪਤਾ ਲੱਗੂ, ਹਜੇ ਤਾਂ ਮਾੜਾ ਮੋਟਾ ਹੀ ਕੰਮ ਹੈ।
ਮਾੜਾ ਮੋਟਾ ਹੀ ਹੈ।
ਮੇਨ ਕੱਲ੍ਹ ਪਤਾ ਲੱਗੂਗਾ ਜੀ ਕਿ ਦੀਵਾਲੀ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ ਹੈ।
ਹੂੰ ਹੂੰ
ਹਜੇ ਅਸੀਂ ਕੁਛ ਨਹੀਂ ਕਹਿ ਸਕਦੇ। ਹਜੇ ਤਾਂ ਅਸੀਂ ਸਿਰਫ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ।
ਹੂੰ ਅੱਛਾ ਪ੍ਰਧਾਨ ਜੀ, ਕਿਸ ਤਰ੍ਹਾਂ ਦੇ ਫੁੱਲ ਤੁਹਾਡੇ ਕੋਲ ਪਏ ਹੋਏ ਨੇ ਤੇ ਕਿਸ ਤਰ੍ਹਾਂ ਦੇ ਆਰਡਰ ਜਿਹੜੇ ਕਿ ਹੈ ਪੂਜਾ ਵਾਸਤੇ ਕੀਤੇ ਜਾ ਰਹੇ?
ਸਾਡੇ ਕੋਲ ਤਾਂ ਗੇਂਦੇ ਦੇ, ਕਮਲ ਦੇ ਫੁੱਲ, ਗੁਲਾਬ ਦੇ ਫੁੱਲ, ਹਰੇਕ ਚੀਜ਼ ਹੁੰਦੀਆਂ, ਕਲੀਆਂ ਵਗੈਰਾ ਹਰੇਕ ਚੀਜ਼ ਹੋਏਗੀ।
ਹੂੰ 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 ਅੱਛਾ, ਕਿਸ ਤਰ੍ਹਾਂ ਵਿਸ਼ੇਸ਼ ਤੌਰ ਤੇ ਅ, ਪੂਜਾ ਦੀ ਸਮੱਗਰੀ ਤਿਆਰ ਕੀਤੀ ਜਾਂਦੀ ਤੁਹਾਡੇ ਕੋਲੋਂ?
ਨਹੀਂ, ਸਾਡੇ ਕੋਲ ਤਾਂ ਖੁੱਲ੍ਹੇ ਫੁੱਲ ਹੀ ਹੁੰਦੇ ਆ ਜੀ, ਉਹ ਪੱਤੀਆਂ ਪੁੱਤੀਆਂ ਜੋ ਮਰਜ਼ੀ ਲੈ ਲਓ, ਹਰ ਇੱਕ ਚੀਜ਼ ਹੁੰਦੀ ਸਾਡੇ ਕੋਲ।
ਹੂੰ ਹੂੰ ਅੱਛਾ, ਕੋਈ ਅ, ਮਤਲਬ ਕੋਈ ਸਪੈਸ਼ਲ ਕੁਝ ਤਿਆਰ ਕੀਤਾ ਹੋਵੇ, ਕੋਈ ਅਨੋਖਾ ਤਿਆਰ ਹੁੰਦਾ ਹੋਵੇ ਕੁਝ?
ਭਗਵਾਨ ਨੂੰ ਫੁੱਲ ਹੀ ਚੜ੍ਹਨੇ ਆ, ਅਨੋਖੀ ਚੀਜ਼ ਤਾਂ ਕੋਈ ਚੜ੍ਹਨੀ ਨਹੀਂ ਭਗਵਾਨ ਨੂੰ।
ਠੀਕ ਹੈ।
ਦੀਵਾਲੀ ਦੇ ਮੌਕੇ 'ਤੇ ਸਿਰਫ ਗੁਲਦਸਤੇ ਬਣਦੇ ਜ਼ਿਆਦਾ।
ਅੱਛਾ, ਜੇਕਰ ਵਪਾਰ ਦੀ ਗੱਲ ਕਰ ਰਹੀਏ, ਵਪਾਰ ਪਿਛਲੇ ਨਾਲੋਂ ਹੁਣ ਤੱਕ ਕਿੰਨਾ ਕੁ ਵਪਾਰ ਚੱਲ ਰਿਹਾ?
ਠੀਕ ਹੀ ਹੈ, ਕੋਈ ਐਡੀ ਖਾਸ ਤੇਜ਼ੀ ਨਹੀਂ ਹੈਗੀ।
ਖਾਸ ਤੇਜ਼ੀ।
ਨਹੀਂ ਜੀ,
ਹਾਂ, ਪਿਛਲੀ ਦੀਵਾਲੀ ਕਿਸ ਤਰ੍ਹਾਂ ਤੇ ਹੁਣ ਦੀਵਾਲੀ ਕਿਸ ਤਰ੍ਹਾਂ?
ਪਿਛਲੀ ਦੀਵਾਲੀ ਤਾਂ ਬਹੁਤ ਵਧੀਆ ਸੀ, ਐਤਕੀ ਹਜੇ ਕੁਛ ਨਜ਼ਰ ਨਹੀਂ ਆ ਰਿਹਾ।
ਹੂੰ
ਬਾਕੀ ਕੱਲ੍ਹ ਪਤਾ ਲੱਗੇਗਾ ਜੀ ਕੀ ਮਾਹੌਲ ਹੈ ਕੀ ਨਹੀਂ।
ਹੂੰ
ਹਜੇ ਤਾਂ ਕੰਮ ਠੰਡਾ ਹੀ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ।
ਹੂੰ ਕਿਉਂਕਿ ਪੌਸ਼ ਇਲਾਕਾ ਮੰਨਿਆ ਜਾਂਦਾ, ਸਿਵਲ ਲਾਈਨ ਕੋਲ ਪੈਂਦਾ ਵਾ, ਹਨਾ, ਤੇ ਨਾਲ ਹੀ ਆਪਣਾ ਭਾਰਤ ਨਗਰ ਚੌਂਕ ਦੇ ਅੱਗੇ।
ਸ਼ਾਂਤ ਹੈ। ਇੱਕ ਗੱਲ ਇਹ ਹੋ ਗਈ ਨਾ, ਜਿਹੜੀਆਂ ਦੋ ਦੋ ਤਿਉਹਾਰ ਕਰਤੇ ਜੀ, ਦੋ ਦੋ ਦੀਵਾਲੀਆਂ, ਦੋ ਦੋ ਸੰਕਰਾਂਤਾਂ, ਉਹਦੇ ਕਰ ਵੀ ਬੜਾ ਫਰਕ ਪੈਂਦਾ।
ਹੂੰ
ਹਰ ਇੱਕ ਬੰਦਾ ਪਰੇਸ਼ਾਨ ਹੈ ਕਿ ਦੀਵਾਲੀ ਸੋਮਵਾਰ ਦੀ ਹੈ, ਮੰਗਲਵਾਰ ਦੀ ਹੈ, ਕੋਈ ਐਤਵਾਰ ਦੀ ਕਹੀ ਜਾਂਦਾ, ਕੁਛ ਸਮਝ ਨਹੀਂ ਲੱਗ ਰਹੀ ਹਜੇ ਕਿਹੜੇ ਪਾਸੇ ਤੁਰਨਾ।
ਹਾਂ, ਸੋ ਬਿਲਕੁਲ ਅ, ਕਿਤੇ ਨਾ ਕਿਤੇ ਵਪਾਰੀ ਵੀ ਜਿਹੜੇ ਹੈਗੇ ਨੇ ਉਹ ਵੀ ਪਰੇਸ਼ਾਨ ਨੇ। ਤੇ ਤੁਹਾਨੂੰ ਅਸੀਂ ਦਿਖਾਇਆ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਫੁੱਲ ਨੇ, ਕਿਸ ਤਰ੍ਹਾਂ ਦੇ ਫੁੱਲ ਅ, ਭਗਵਾਨ ਜੀ ਨੂੰ ਚੜਾਏ ਜਾਂਦੇ ਨੇ ਤੇ ਕਮਲ ਦਾ ਫੁੱਲ ਬਹੁਤ ਪ੍ਰਿਯ ਹੁੰਦਾ ਵਾ। ਅ, ਕੋ ਲੋਕਾਂ ਦੇ ਵੱਲੋਂ ਅ, ਡਿਮਾਂਡ ਵੀ ਜਿਹੜੀ ਹੈ ਕੀਤੀ ਗਈ ਹੈ ਤੇ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਅ, ਗੁਲਸ ਅ, ਅ, ਜਿਹੜੇ ਪੋਟ ਵਗੈਰਾ ਦੇ ਫੁੱਲ ਵੀ ਬਣਾਏ ਗਏ ਨੇ, ਉਹਨਾਂ ਨੂੰ ਲੈ ਕੇ ਮੰਦਰਾਂ ਦੇ ਵਿੱਚ ਸਜਾਇਆ ਜਾਏਗਾ ਤੇ ਉਸ ਤੋਂ ਬਾਅਦ ਪੂਜਾ ਆਪਣੇ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਤੁਹਾਡੇ ਘਰ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਮੰਦਰ ਮੰਦਰ ਸਜਾ ਰਹੇ ਹੋ, ਕਿਸ ਤਰ੍ਹਾਂ ਦੀ ਫੁੱਲਾਂ ਦੀ ਸਜਾਵਟ ਕਰ ਰਹੇ ਹੋ, ਇਹ ਜ਼ਰੂਰ ਸਾਡੇ ਨਾਲ ਅ, ਸਾਂਝੀ ਅ, ਗੱਲ ਕਰਿਓ। ਜੁੜੇ ਰਹੋ Ludhiana Live ਦੇ ਨਾਲ। ਹਣੀ ਤਰ੍ਹਾਂ ਯੋਗ ਰਿਪੋਰਟ। ਧੰਨਵਾਦ।